ਮੈਂ ਚਾਹੀ ਨਿਕਲਿਆ, ਮੈਂ ਅੱਜ ਹੋਰ ਖੜੂ, ਜਿੱਥੇ ਜੀਰੀ ਲੱਗਦੀ ਮੈਂ ਖੜ ਜੂ। ਇਹ ਕਿਹੜੀ ਗੱਲ ਹੈ? ਤੂੰ ਲੋਕਾਂ ਨੇ ਥੋੜਾ ਲੋਕਾਂ ਕੋਲ ਖੜ ਕੇ।
ਤੇ ਇਹ ਮੋਟਰਾਂ ਨੇ ਜੀ ਦੋ ਸਾਡੀਆਂ।
ਹੂੰ ਬਿਜਲੀ ਦਾ ਕਿਵੇਂ ਹੈ?
ਬਿਜਲੀ ਦਾ ਤਾਂ ਬਹੁਤ ਜ਼ਿਆਦਾ ਬਿਜਲੀ ਹੈ ਜੀ।
ਬਿਜਲੀ ਤਾਂ ਵਾਧੂ ਜੀ।
ਦਿਨੇ ਹੀ ਆਉਂਦੀ?
ਮੈਂ ਕਹਿੰਦਾ ਜੀ ਕਦੇ ਰਾਤ ਨੂੰ ਕਹੀ ਚੱਕੀ ਨਹੀਂ।
ਰਾਤ ਨੂੰ ਤਾਂ ਹੁਣ ਆਈ ਨਹੀਂ ਜੀ, ਤਾਂ ਪੰਗਾ ਤਾਂ ਜੀ ਰਾਤ ਨੂੰ ਆਉਂਦੇ ਤੇ ਰਾਤ ਵਾਲਾ ਤਾਂ ਸਿਸਟਮ ਹੀ ਖਤਮ ਹੋ ਗਿਆ, ਹੁਣ ਤਾਂ ਰਾਤ ਨੂੰ ਮੋਟਰ ਤੇ ਨਹੀਂ ਆਉਂਦੇ, ਦਿਨੇ ਦਿਨੇ ਨਿਬੜ ਜਾਂਦਾ ਕੰਮ।
ਤੁਹਾਡੇ ਰਾਜ ਵਿੱਚ ਬਹੁਤ ਵਧੀਆ ਹੋ ਰਿਹਾ ਜੀ।
ਖੜਦੀਆਂ ਮੋਟਰ ਬੰਦ ਕਰਕੇ ਜਾਂਦੇ ਆ, ਖੜਦੀਆਂ
ਤੂੰ ਬੰਦ ਕਰਕੇ ਚਲੇ ਜਾਂਦੇ?
ਬੰਦ ਕਰਦੇ ਹਾਂ ਜੀ ਅਸੀਂ, ਖੁਦ ਬੰਦ ਕਰਕੇ ਜਾਂਦੇ ਜੀ।
ਮੋਟਰਾਂ ਜੀ, ਮੋਟਰਾਂ ਰੁਕਦੀਆਂ ਜੀ ਬੰਦ ਕਰ।
ਉਹੀ ਤਾਰਾਂ ਨੇ, ਉਹੀ ਟ੍ਰਾਂਸਫਾਰਮਰ, ਉਹੀ। ਹੁਣ ਕਿਵੇਂ ਠੀਕ ਹੋ ਗਿਆ?
ਸਰਕਾਰ ਦਾ ਫਰਜ਼ ਬਹੁਤ ਪੀਪਾ ਖੜਕਦਾ
ਆਪਾਂ ਤਾਂ ਉਹ ਵੀ ਖਰੀਦ ਲਿਆ ਨਾ ਥਰਮਲ ਪਲਾਂਟ, ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ।
ਹਰਮਨ ਬਰਾੜ ਵੀ ਖਰੀਦਿਆ।
ਇਹ ਆ ਵੀ ਜਾਏਗਾ ਜੀ।
ਇਸ ਵਕਤ ਚਾਰੇ ਜਿਹੜੇ ਆਪਣੇ ਥਰਮਲ ਪਲਾਂਟ ਨੇ, ਚਾਰ ਨੇ ਸਰਕਾਰ, ਚਾਰਾਂ ਕੋਲੇ ਸਤਾਈ ਸਤਾਈ ਦਿਨ ਦਾ ਕੋਲਾ। ਤੇ ਨਹਿਰ ਵਾਲਾ ਕਿੰਨੀ ਕੁ ਦੂਰ ਹੈ ਇੱਥੋਂ?
ਨਹਿਰ ਵਾਲਾ ਪ੍ਰੋਜੈਕਟ ਤਾਂ ਜੀ ਫਿਰ ਕਢੂਆਂ ਦੀ ਹੱਦਬੰਦੀ ਤੇ ਚਲੇ ਗਿਆ ਜੀ।
ਹਲੇ ਸ਼ੁਰੂ ਹੋਣਾ ਜੀ ਉਹ ਆਪਣਾ।
ਉਹਨੂੰ ਕਰਾਂਗੇ,
ਹਾਂ, ਬਹੁਤ ਜ਼ਰੂਰੀ ਹੈ ਉਹ ਵੀ।
ਪਰ ਆਹ ਮੋਟਰਾਂ ਬੰਦ ਕਰਾਉਣਾ ਆ, ਪਾਣੀ ਤਾਂ ਹਜੇ ਵੀ ਥੱਲੇ ਆ ਰਿਹਾ ਨਾ।
ਇਹ ਤਾਂ ਜਿਹਨੀ ਆਪਾਂ ਇਹ ਸਮਝ ਲਈਏ ਸਰ ਵੀ ਇਹ ਤਾਂ ਪਿੰ- ਮਾਨ ਸਾਹਿਬ, ਇਹ ਤਾਂ ਪਿੰਡ ਦੀ ਨਿਆਈ ਆ।
ਮੇਰਾ ਖਿਆਲ ਡੀਸੀ ਸਾਹਿਬ ਕਿੰਨਾ ਕੁ ਸਮਾਂ
ਹੂੰ
ਇਹ ਤਾਂ ਨਿਆਈ ਆ
ਲੱਗਣਾ ਜੀ ਜਿਹੜਾ?
ਪਿੰਡ ਦੀ ਨਹੀਂ ਹੈ ਤਾਂ।
ਪਿੰਡ ਦੀ, ਪਿੰਡ ਦੀ ਨਿਆਈ ਆ ਜੀ ਇਹ ਤਾਂ।
ਮੇਰੇ ਖਿਆਲ ਨੈਕਸਟ ਜਿਹੜਾ ਉਹਦੇ ਚ ਆਊਗਾ।
ਆ ਪਿੰਡ ਹੈ ਜੀ ਨਾਲ ਸੜਕ ਪਾਰ
ਆ ਨਾਲ ਹੀ ਪਿੰਡ ਹੈ ਜੀ, ਆ ਸੜਕ ਪਾਰ ਕਰਕੇ
ਸਰ, ਨਵੇਂ ਪ੍ਰੋਜੈਕਟ ਆਣਾ
ਹੂੰ
ਸੜਕ ਪਾਰ ਕਰਕੇ ਪਿੰਡ ਹੈ ਜੀ, ਘਰ ਵਸੇ ਹੋਏ ਜੀ।
ਨਵੇਂ ਪ੍ਰੋਜੈਕਟ ਆਏਗਾ ਸਰ। ਪਿੰਡ ਮੜੌਲੀ ਜੀ।
ਹੂੰ
ਸਰ, ਇਹ
ਪਿੰਡ ਦੀ ਨਿਆਈ ਤੋਂ ਸ਼ੁਰੂ ਹੋ।
ਨਹੀਂ ਸਮਝੇ।
ਆਪਣੀ ਪਾਰਟੀ ਦੇ ਹੀ ਸਰਪੰਚ ਸਾਹਿਬ ਨੇ, ਬਹੁਤ ਵਧੀਆ।
ਨਹੀਂ ਨਹੀਂ, ਕੋਈ ਨੀ, ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਮੈਂ ਆਪਾਂ ਕਿਹੜਾ ਪਾਰਟੀ।
ਇਹ ਗਦਰ ਪਾਰਟੀ।
ਸਰਪੰਚ ਪਿੰਡ ਦਾ, ਸਰਪੰਚ ਪਿੰਡ ਦਾ ਹੁੰਦਾ।
ਬੜਾ ਇਹਨਾਂ ਨੇ।